ਜਲੰਧਰ ਤੋਂ ਜ਼ਿਮਨੀ ਚੋਣ ਜਿਹੜੀ ਪੱਛਮੀ ਹਲਕੇ ਦੀ ਹੋ ਰਹੀ ਹੈ, ਮੰਤਰੀ ਬਲਕਾਰ ਸਿੰਘ ਦਾ ਗਾਇਬ ਹੋਣਾ ਕੀ ਸੰਕੇਤ ਦਿੰਦਾ ਹੈ?
ਦੇਖੋ ਸੰਦੀਪ, ਇੱਕ ਤਾਂ ਜਲੰਧਰ ਪੱਛਮੀ ਜੋ ਜਿਮਨੀ ਚੋਣ ਹੋ ਰਿਹਾ, ਇੱਕ ਤੇ ਸਰਕਾਰ ਵਾਸਤੇ do and ਡਾਈ ਵਾਲੀ ਆ, ਡੂ ਔਰ ਡਾਈ ਵਾਲੀ ਸਥਿਤੀ ਬਣੀ ਹੈ, ਕਰੋ ਜਾਂ ਮਰੋ ਵਾਲੀ ਸਥਿਤੀ ਬਣੀ ਹੈ। ਅਜਿਹੀ ਸਥਿਤੀ ਦੇ ਵਿੱਚ ਕਿਉਂਕਿ ਬਲਕਾਰ ਸਿੰਘ ਹੋਣਾਂ ਦੇ ਵੀ 1 ਜੂਨ ਜਦੋਂ ਲੋਕ ਸਭਾ ਚੋਣਾਂ ਦੇ ਦਰਮਿਆਨ ਇੱਕ ਕਾਫੀ viral video ਹੋਈ ਸੀ, ਕਾਫੀ ਭੈੜੀ, ਅਸ਼ਲੀਲ, ਗੰਦੀ। ਹਾਲਾਂਕਿ aam aadmi party ਦੇ ਕੋਈ ਮੰਤਰੀਆਂ ਦਾ ਕਰੈਕਟਰ ਤੇ ਨਹੀਂ ਰਹਿ ਗਿਆ, ਜਾਂ ਮੰਤਰੀਆਂ ਦਾ ਕਰੈਕਟਰ ਹੀ ਨਹੀਂ ਰਹਿ ਗਿਆ, it means ਕਿ ਸਰਕਾਰ ਦਾ ਕਰੈਕਟਰ ਤੇ ਵੀ ਪਰਛਾਵਾਂ ਪੈਂਦਾ ਅਜਿਹੇ ਲੋਕਾਂ ਦਾ, ਕਿਉਂਕਿ ਪੰਜਾਬ ਸਰਕਾਰ ਨੇ ਅਜਿਹੇ ਲੋਕਾਂ ਦੇ ਖਿਲਾਫ ਸਖਤ ਸਟੈਪ ਲਿਆ ਹੀ ਨਹੀਂ, ਚਾਹੇ ਉਹ ਲਾਲਚੰਦ ਕਟਾਰੂਚੱਕ ਹੋਣ, ਚਾਹੇ ਹਰਮੀਤ ਸਿੰਘ ਪਠਾਨ ਮਾਜਰਾ ਹੋਣ, ਚਾਹੇ ਬਲਕਾਰ ਸਿੰਘ। ਇਹਨਾਂ ਦੇ ਖਿਲਾਫ ਆਕਾਸ਼ aam aadmi party, ਚਾਹੇ ਉਹ ਮੁੱਖ ਮੰਤਰੀ bhagwant mann ਸਾਹਿਬ, ਚਾਹੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੇ ਸਟੈਪ ਲਿਆ ਹੁੰਦਾ ਤੇ ਅੱਜ ਇਹਨਾਂ ਨੂੰ ਆਪਣੇ ਮੰਤਰੀ ਚੋਣ ਪ੍ਰਚਾਰ ਤੋਂ ਦੂਰ ਨਾ ਕਰਨੇ ਪੈਂਦੇ ਹੈਗੇ। ਪਰ ਕਰੈਕਟਰ ਇਹਨਾਂ ਕਹਿੰਦੇ ਕਿ ਸਾਡਾ ਕਰੈਕਟਰ ਬੜਾ, ਕਰੈਕਟਰ ਨੂੰ ਤੇ ਇਹਨਾਂ ਨੇ ਦਾਗ ਲਾ ਦਿੱਤੇ ਹੈਗੇ ਨੇ। ਕਰੈਕਟਰ ਸ਼ਬਦ ਹੀ ਹੁਣ aam aadmi party ਦੇ ਲੀਡਰਾਂ ਦੇ ਮੁਕਾਬਲੇ ਬਹੁਤ ਛੋਟਾ ਹੋ ਗਿਆ ਨੇ। ਤੇ ਕਰੈਕਟਰ ਮੀਨ ਬੰਦੇ ਦਾ ਜ਼ਮੀਰ ਹੁੰਦਾ, ਬੰਦੇ ਦਾ ਇਖਲਾਕ ਹੁੰਦਾ, ਫਰਜ਼ ਹੁੰਦਾ, ਉਹ ਸਾਰੇ ਇਹਨਾਂ ਨੇ ਮਿੱਟੀ ਪਾ ਦਿੱਤੀ ਉਹਨਾਂ ਦੇ। ਔਰ ਹੁਣ ਕਿਉਂਕਿ ਜਲੰਧਰ ਜਿਮਨੀ ਚੋਣ ਹੋ ਰਹੀ ਹੈ, ਇਹਦੇ 'ਚ ਦੇਖੋ ਗੁਰਮੀਤ ਮੀਤ ਹੇਰ ਜਿਹੜੇ MP ਬਣ ਚੁੱਕੇ ਨੇ, ਉਹਨਾਂ ਦੀ ਡਿਊਟੀ ਆ, ਗੁਰਮੀਤ ਸਿੰਘ ਖੁੱਡੀਆਂ ਸਾਹਿਬ ਦੀ ਆ, ਅਮਨ ਅਰੋੜਾ ਦੀ ਆ, ਡਾਕਟਰ ਬਲਜੀਤ ਕੌਰ, ਲਾਲਜੀਤ ਸਿੰਘ ਭੁੱਲਰ, ਬ੍ਰਹਮ ਸ਼ੰਕਰ ਜਿੰਪਾ, ਹਰਜੋਤ ਸਿੰਘ ਬੈਂਸ, ਕੁਲਦੀਪ ਸਿੰਘ ਧਾਲੀਵਾਲ, ਲਾਲਚੰਦ ਕਟਾਰੂਚੱਕ, ਇਹ ਤੇ ਉੱਥੇ ਕੰਪੇਨ ਕਰ ਰਹੇ ਨੇ।
ਕਹਿ ਸਕਦੇ ਇੱਕ ਪਾਸੇ ਸਾਰੀ ਸਰਕਾਰ ਹੀ ਆ।
ਹਾਂ, ਲਗਭਗ ਮੁੱਖ ਮੰਤਰੀ bhagwant mann ਸਾਹਿਬ ਹੋਣਾਂ ਤੇ ਕੋਠੀ ਲੈ ਲਈ ਉੱਥੇ ਨਾ ਜੀ। ਹੁਣ ਰਹੀ ਗੱਲ ਇਹਦੇ 'ਚ, ਹਾਲਾਂਕਿ ਹਰਪਾਲ ਸਿੰਘ ਚੀਮਾ ਦਾ ਵੀ ਚਿਹਰਾ ਨਹੀਂ ਦਿਖਿਆ ਉੱਥੇ, ਲੇਕਿਨ ਜਿਹੜਾ ਪਿੱਛੇ ਜੇ ਜਿਸ ਦਿਨ ਇਹਨਾਂ ਨੇ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਨੂੰ ਲੈ ਕੇ ਸਟੇਟ ਲੈਵਲ ਦਾ ਧਰਨਾ ਵੀ ਦਿੱਤਾ, ਉਹਦੇ 'ਚ ਵੀ ਬਲਕਾਰ ਸਿੰਘ ਨਹੀਂ ਦਿਖਿਆ। ਜਿਹੜਾ ਇਹਨਾਂ ਨੇ ਜਲੰਧਰ ਦੇ ਵਿੱਚ ਵੱਡਾ ਪ੍ਰੋਟੈਸਟ ਕੀਤਾ ਸੀ, ਉਹਨੂੰ ਇਹਨਾਂ ਨੇ ਸਟੇਟ ਲੈਵਲ ਦਾ ਪ੍ਰੋਟੈਸਟ ਆਖਿਆ, ਉਹਦੇ 'ਚ ਵੀ ਬਲਕਾਰ ਸਿੰਘ ਹੋਣੀਂ ਨਹੀਂ ਦਿਖੇ। ਪਰ ਨਾਲ ਇੱਕ ਦੇਖੋ, ਸਭ ਤੋਂ ਵੱਡਾ ਇਹਨਾਂ ਕੋਲ ਮਹਿਕਮਾ ਬਹੁਤ ਮਹੱਤਵਪੂਰਨ ਆ, Balkar Singh local body minister ਨੇ, ਸਥਾਨਕ ਸਰਕਾਰਾਂ ਕਹਿੰਦੇ ਨੇ ਕਿ ਗੌਰਮੈਂਟ ਵਿਦਇਨ ਦਾ ਗੌਰਮੈਂਟ ਅਗਰ ਕੋਈ ਮਹਿਕਮਾ ਵਾ ਤਾਂ ਉਹ ਲੋਕਲ ਬਾਡੀ ਮਹਿਕਮਾ, ਉਹਦੀ ਆਪਣੇ ਆਪ 'ਚ ਇੱਕ ਬਹੁਤ ਵੱਡੀ ਮਹੱਤਤਾ। ਪਰ ਉਹ ਹੁਣ ਜਲੰਧਰ ਪੱਛਮੀ ਜ਼ਿਲ੍ਹੇ ਦਾ ਪਾਰਟ ਹੈ, ਸ਼ਹਿਰੀ ਹਲਕਾ, ਇਸ ਦੇ ਬਾਵਜੂਦ ਇਹ ਜਿਹੜੇ ਮੰਤਰੀ ਨੇ ਬਾਹਰ ਨੇ। ਔਰ ਇੱਥੋਂ ਤੱਕ ਕਿ pawan kumar tinu, ਜਿਨ੍ਹਾਂ ਨੇ ਜਲੰਧਰ ਤੋਂ ਇਲੈਕਸ਼ਨ ਲਈ, ਉਹ ਨੇ, ਸੀਐਮ ਦੇ ਜਿਹੜੇ ਮੀਡੀਆ ਡਾਇਰੈਕਟਰ ਨੇ ਬਲਤੇਜ ਪੰਨੂ, ਉਹ ਵੀ ਐਮਸੀ ਲਗਾਤਾਰ ਉੱਥੋਂ ਦੇ ਵਰਕਰਾਂ ਦੇ ਨਾਲ ਸੰਪਰਕ ਮੀਟਿੰਗਾਂ ਕਰ ਰਹੇ ਨੇ। ਪਰ ਇਹ ਵਾਲਾ ਜਿਹੜਾ ਮਸਲਾ ਵਾ, ਬਲਕਾਰ ਸਿੰਘ ਹੋਣੀਂ ਕੰਪੇਨ ਤੋਂ ਬਾਹਰ ਕੀਤੇ ਗਏ ਨੇ, ਉਹ ਜਾਂ ਗਾਇਬ ਨੇ ਜਾਂ ਸਕਿਪ ਕੀਤੇ ਗਏ ਨੇ। ਹੋ ਸਕਦਾ ਕਿ ਉਹਨਾਂ ਨੂੰ ਪਾਰਟੀ ਨੇ ਕਹਿ ਦਿੱਤਾ ਹੋਊਗਾ ਕਿ ਤੁਸੀਂ ਬਾਹਰ ਰਹੋ, ਕਿਉਂਕਿ ਤੁਹਾਡਾ ਪਰਛਾਵਾਂ ਕਿਤੇ ਜਲੰਧਰ ਪੱਛਮੀ ਚੋਣ ਤੇ ਨਾ ਪੈ ਜਾਵੇ, ਹੈ ਨਾ। ਹੁਣ ਦੂਜੀ ਗੱਲ ਕਿ ਜਿੱਦਣ ਡੇਰਾ ਬੱਲਾਂ ਵਾਲਿਆਂ ਨੂੰ ਮਿਲੇ ਸੀ ਮੁੱਖ ਮੰਤਰੀ, ਉੱਦਣ ਜ਼ਰੂਰ ਬਲਕਾਰ ਸਿੰਘ ਹੋਣਾਂ ਦੀ ਤਸਵੀਰ ਦਿਖੀ। ਸ਼ਾਇਦ ਇਸ ਕਰਕੇ ਉਹ ਤਸਵੀਰ ਦਿਖੀ ਹੋਏਗੀ ਕਿਉਂਕਿ ਜਿਹੜੇ ਡੇਰਾ ਬੱਲਾਂ ਵਾਲਿਆਂ ਦਾ ਹੈੱਡਕੁਆਟਰ ਉਹ ਕਰਤਾਰਪੁਰ ਵਾ ਤੇ ਕਰਤਾਰਪੁਰ ਤੋਂ ਬਲਕਾਰ ਸਿੰਘ ਹੋਣੀ ਐਮਐਲਏ ਨੇ। ਹੋ ਸਕਦਾ ਕਿ ਮੂੰਹ ਦਿਖਾਵੇ ਵਾਸਤੇ, ਲੱਜਾ ਵਾਸਤੇ ਬਲਕਾਰ ਸਿੰਘ ਨੂੰ ਉੱਥੇ ਸ਼ਾਮਲ ਕਰ ਲਿਆ, ਬੁਲਾ ਲਿਆ ਹੋਊਗਾ। ਪਰ ਨਾਲ ਦੀ ਨਾਲ ਇਹ ਵੀ ਸਭ ਤੋਂ ਵੱਡੀ ਗੱਲ ਹੈ ਕਿ ਕਰਤਾਰਪੁਰ ਜਦੋਂ ਇਹ ਜਲੰਧਰ ਜਿਮਨੀ ਜਲੰਧਰ ਤੋਂ ਚਰਨਜੀਤ ਚੰਨੀ ਜਿੱਤੇ ਨੇ, ਉੱਥੋਂ 16,000 ਜਿਹੜੇ ਵੋਟਾਂ ਦਾ ਇਹ ਹਾਰ ਗਏ ਨੇ, ਮਤਲਬ ਬਲਕਾਰ ਸਿੰਘ ਹੋਣੀ ਮਤਲਬ ਆਪਣਾ ਹਲਕਾ ਹੀ ਹਾਰ ਗਏ। ਹੁਣ ਇਹ ਜਿਹੜੀ ਖਬਰ ਛਪੀ ਹੈ, ਜਿਹੜੀ ਆਪਾਂ ਅੱਜ ਸਾਂਝੀ ਕੀਤੀ ਹੈ ਸੰਦੀਪ, ਇਹ ਅੰਗਰੇਜ਼ੀ ਦਾ ਅਖਬਾਰ ਦਾ ਟ੍ਰਿਬਿਊਨ ਆ। ਦਾ ਟ੍ਰਿਬਿਊਨ ਦੇ 4 ਨੰਬਰ ਪੇਜ ਤੇ ਸੈਕੰਡ ਲੀਡ ਖਬਰ ਹੈ, ਜਿਹਦੇ 'ਚ ਉਹਨਾਂ ਨੇ ਇੰਗਲਿਸ਼ ਦੇ ਵਿੱਚ ਆ, "Minister Balkar stay away from campaigning, his sleaze video went viral in May." ਮਈ ਦੇ ਵਿੱਚ ਇਹਨਾਂ ਦੀ ਜਿਹੜੀ ਵੀਡੀਓ ਅਸ਼ਲੀਲ ਆ, ਉਹ ਵਾਇਰਲ ਹੋਈ। ਹੋ ਸਕਦਾ ਕਿ ਪਾਰਟੀ ਨੂੰ ਸ਼ਰਮਿੰਦਗੀ ਦਾ ਅਹਿਸਾਸ ਹੋਵੇ, ਪਰ ਸਰਕਾਰ ਨੂੰ ਵੀ ਸ਼ਰਮਿੰਦਗੀ ਦਾ ਅਹਿਸਾਸ ਹੋਊਗਾ। ਲੇਕਿਨ ਇਹ ਹਿੰਦੁਸਤਾਨ ਦੀਆਂ ਸਰਕਾਰਾਂ, ਭਾਰਤੀ ਸਰਕਾਰ, ਸੂਬਾ ਸਰਕਾਰ ਜਦੋਂ ਇਹ ਵਿਰੋਧੀ ਮੁੱਦਾ ਬਣਾਉਂਦੇ ਨੇ, ਫਿਰ ਸਰਕਾਰਾਂ ਇਸ ਕਰਕੇ ਨਹੀਂ ਆਪਣੇ ਜਿਹੜੇ ਇੱਦਾਂ ਦੇ ਲੋਕ ਨੇ, ਜਿਨ੍ਹਾਂ ਦਾ ਕਰੈਕਟਰ ਪੱਖੋਂ ਢਿੱਲੇ ਲੋਕ ਨੇ, ਉਹਨਾਂ ਦੇ ਖਿਲਾਫ ਇਸ ਕਰਕੇ ਨਹੀਂ ਕਾਰਵਾਈ ਕਰਦੇ ਕਿ ਕਿਤੇ ਲੋਕੀ ਇਹ ਨਾ ਕਿ ਵਿਰੋਧੀਆਂ ਦੇ ਝੁਕਾ ਕੇ ਸਰਕਾਰ ਝੁਕ ਗਈ ਆ। ਹੁਣ ਹਾਲਾਂਕਿ ਜਿਸ ਟ੍ਰਿਬਿਊਨ ਦੇ ਰਿਪੋਰਟਰ ਨੇ ਖਬਰ ਕੀਤੀ ਆ, ਉਹ ਲਿਖਦੇ ਨੇ ਐਂਡ ਤੇ ਕਿ "Balkar Singh could not be reached for comments", ਕਿ ਬਲਕਾਰ ਸਿੰਘ ਹੋਣਾਂ ਦੇ ਨਾਲ ਸੰਪਰਕ ਨਹੀਂ ਹੋ ਸਕਿਆ ਕਿ ਉਹਨਾਂ ਦੇ ਪੱਖ ਲਿਆ ਜਾਵੇ, ਵੀ ਉਹ ਕਿਸੇ ਹੋਰ ਰੁਝੇਵਿਆਂ ਕਾਰਨ ਬਿਜ਼ੀ ਨੇ ਜਾਂ ਫਿਰ ਉਹਨਾਂ ਨੂੰ ਕੰਪੇਨ ਚੋਂ ਬਾਹਰ ਕਿਉਂ ਕੀਤਾ ਗਿਆ ਜਾਂ ਕੋਈ ਹੋਰ ਕੰਮਕਾਜ ਦੇ ਵਿੱਚ ਵਿਅਸਤ ਨੇ।
ਇੱਕ ਇੱਥੇ
ਪਰ ਉਹ ਇੱਕ ਹੋਰ ਸੰਦੀਪ, ਕਿਉਂਕਿ ਜਦੋਂ ਉਹਨਾਂ ਨੂੰ ਪਤਾ ਹੋਵੇ ਕਿ ਇਸ ਮਸਲੇ ਦੇ ਵਿੱਚ ਸਟੋਰੀ ਕੋਈ ਪੱਤਰਕਾਰ ਗਿਆ, ਉਹ ਜਾਣਬੁੱਝ ਕੇ ਵੀ ਫੋਨ ਨਹੀਂ ਚੱਕਦੇ ਹੁੰਦੇ ਜੀ।
ਇੱਥੇ ਜਿਵੇਂ ਤੁਸੀਂ ਗੱਲ ਕੀਤੀ ਹੈ ਕਿ 16,000 ਦੇ ਫਰਕ ਨਾਲ charanjit singh channi ਲੀਡ ਕਰ ਗਏ ਇਹਨਾਂ ਦੇ ਖੁਦ ਦੇ ਹਲਕੇ ਤੋਂ, ਪਰ ਥੋੜੇ ਮਹੀਨੇ ਪਹਿਲਾਂ ਪਿੱਛੇ ਚਲੇ ਜਾਈਏ, ਚਾਹੇ ਉਹਨਾਂ ਦੇ ਉਮੀਦਵਾਰ ਹੀ ਚਲੋ ਚਲੇ ਗਏ ਛੱਡ ਕੇ, ਜਿਹੜੇ ਲੋਕ ਸਭਾ ਮੈਂਬਰ ਬਣੇ ਸੁਸ਼ੀਲ ਰਿੰਕੂ, ਪਰ ਉਦੋਂ ਸਭ ਤੋਂ ਵੱਡੀ ਲੀਡ ਜਲੰਧਰ ਦੇ ਹਲਕਿਆਂ 'ਚੋਂ ਦੇਣ ਵਾਲੇ ਵੀ ਬਲਕਾਰ ਸਿੰਘ ਸੀ, ਜਿਸ ਕਰਕੇ ਇਹਨਾਂ ਨੂੰ ਮੰਤਰੀ ਦੀ ਕੁਰਸੀ ਵੀ ਮਿਲਦੀ ਹੈ। ਇਹ ਵੀ ਇੱਕ ਤੱਥ ਹੈ। ਪਰ ਕੁਝ ਮਹੀਨਿਆਂ ਦੇ ਵਿੱਚ ਇੰਨਾ ਕੁਝ ਬਦਲ ਜਾਂਦਾ ਸਿਆਸਤ ਦੇ ਅੰਦਰ, ਇਹ ਵੀ ਇੱਕ ਆਪਣੇ ਆਪ 'ਚ ਹੈਰਾਨ ਕਰਨ ਵਾਲੀ ਗੱਲ ਹੈ, ਖਾਸ ਕਰਕੇ ਨਾਲ ਦੇ ਨਾਲ ਜਿਹੜੀ ਜਿਮਨੀ ਚੋਣ ਵੀ ਉੱਥੇ ਆ ਗਈ, ਕਿ ਬਲਕਾਰ ਸਿੰਘ ਨੂੰ ਇਹਨੇ ਕਿਆਸ ਹੀ ਨਹੀਂ ਲਾਇਆ ਹੋਣਾ ਕਿ ਕੱਲ੍ਹ ਨੂੰ ਮੈਨੂੰ ਵੀ ਕੰਪੇਨ ਕਰਨੀ ਪੈ ਸਕਦੀ।
ਦੇਖੋ ਸੰਦੀਪ, ਬਾਈ ਇਲੈਕਸ਼ਨ ਜਿੱਤਣੀ ਸਰਕਾਰ ਡੰਡੇ ਦੇ ਜ਼ੋਰ ਨਾਲ ਜਿੱਤ ਲੈਂਦੀ ਹੈ, ਇਹ ਕੋਈ ਨਵੀਂ ਗੱਲ ਨਹੀਂ ਹੈ। ਪਹਿਲੀਆਂ ਸਰਕਾਰਾਂ ਵੀ ਇਦਾਂ ਕਰਦੇ, ਲੋਕਾਂ ਨੂੰ ਪਤਾ ਕਿ ਸਰਕਾਰ ਵਾ, ਕੰਮ ਕਾਜ ਆ, ਮੂੰਹ ਮੁਲਾਜ਼ਾ ਹੈਗਾ, ਫਿਰ ਸਰਕਾਰ ਸਰਕਾਰੀ ਤੰਤਰ ਦਾ ਬਹੁਤ ਇਸਤੇਮਾਲ ਕਰਦੀ ਆ, ਪੁਲਿਸ ਦਾ, ਰੂਰਲ ਡਿਵੈਲਪਮੈਂਟ ਦਾ, ਰੈਵੀਨਿਊ ਦਾ, ਲੋਕਲ ਬਾਡੀ ਦਾ, ਹਰ ਸਰਪੰਚਾਂ ਨੂੰ ਡਰਾ ਲਿਆ, ਧਮਕਾ ਲਿਆ, ਫਾਈਲਾਂ ਖੋਲ੍ਹਤੀਆਂ, SHO ਨੂੰ ਬੁਲਾ ਲਿਆ। ਉਸ ਕਰਕੇ ਉਹ ਕਰਕੇ, ਕਿਉਂਕਿ ਬਲਕਾਰ ਸਿੰਘ ਹੁਣੀ ਵੀ ਮਹਿਕਮੇ ਦੇ ਵਿੱਚ SP rank ਦੇ ਅਧਿਕਾਰੀ ਰਹੇ ਨੇ ਔਰ ਪੁਲਿਸ ਵਾਲੇ ਵੀ ਨੇ ਸਾਰੇ, ਮਤਲਬ ਕਿ ਇਕੱਲੇ ਨਹੀਂ ਬਲਕਾਰ ਸਿੰਘ ਹੁਣੀ। ਉਦੋਂ ਬਾਈ ਇਲੈਕਸ਼ਨ ਜਿੱਤਣੀ ਬੜੀ ਸੌਖੀ ਸੀ।
ਹਾਲਾਂਕਿ ਉਦੋਂ ਅਗਰ ਚਰਨਜੀਤ ਸਿੰਘ ਚੰਨੀ ਨੂੰ ਜਲੰਧਰ ਦੇ ਵਿੱਚ ਉਤਾਰੇ ਸੀ ਤਾਂ ਲਾਜ਼ਮੀ ਤੌਰ ਤੇ ਚਰਨਜੀਤ ਚੰਨੀ ਉਹਨਾਂ ਉਦੋਂ ਜਿੱਤ ਜਾਣੀ ਸੀ, ਲੇਕਿਨ ਇਹਨੂੰ ਮਿਲਿਆ ਰਿਵਾਰਡ ਮਿਲਿਆ ਬਲਕਾਰ ਸਿੰਘ ਉਹਨਾਂ ਨੂੰ ਕਿ ਉਹਨਾਂ ਨੇ ਬੜੇ ਹਲਕੇ ਚੋਂ ਲੀਡ ਕੀਤੀ। ਔਰ ਦੂਜਾ ਕਿਉਂਕਿ ਇਹਨਾਂ ਦਾ ਪੇਚਾ ਪੈ ਗਿਆ ਸੀ ਅਕਾਲੀ ਲੀਡਰ ਬਿਕਰਮ ਸਿੰਘ ਮਜੀਠੀਆ ਦੇ ਨਾਲ, ਤੇ ਬਿਕਰਮ ਸਿੰਘ ਮਜੀਠੀਆ ਦੀਆਂ ਅੱਖਾਂ 'ਚ ਅੱਖਾਂ ਪਾਉਣ ਵਾਲਾ aam aadmi party ਕੋਲ ਕੋਈ ਲੀਡਰ ਨਹੀਂ ਸੀ, ਕਿਉਂਕਿ ਉਹ ਜਦੋਂ ਵੀ ਇਹ ਬੋਲਦੇ ਸੀ ਉਦੋਂ ਕਹਿ ਦਿੰਦੇ ਸੀ ਕਿ ਤੁਹਾਡੇ ਨੇ ਤੇ ਸੁਪਰੀਮੋ ਨੇ ਮੇਰੇ ਕੋਲ ਮਾਫੀ ਮੰਗੀ ਆ। ਹਾਲਾਂਕਿ ਉਸ ਵਾਰ-ਵਾਰ ਕਹਿਣ ਤੇ ਉਹਨਾਂ ਨੂੰ ਬਾਅਦ 'ਚ ਭੁਗਤਣਾ ਵੀ ਪਿਆ। ਉਹ ਜਦੋਂ ਜੇਲ੍ਹ ਦੇ ਵਿੱਚ ਬੰਦ ਸੀ, ਜਿਹੜੀ ਪਹਿਲਾਂ ਉਹਨਾਂ ਨੂੰ ਉੱਥੇ ਕਮਰਾ ਦਿੱਤਾ ਸੀ ਇਹਨਾਂ ਨੇ ਕੋਠੜੀ 'ਚ ਕਰ ਦਿੱਤਾ 6x6 ਦੇ ਵਿੱਚ, ਉਹਨਾਂ ਨੂੰ ਉੱਥੇ ਮਤਲਬ ਤਸੀਹੇ ਜੇ ਕੱਟਣੇ ਪਏ ਨੇ ਬਿਕਰਮ ਸਿੰਘ ਮਜੀਠੀਆ ਨੂੰ, ਪਰ ਬਾਈ ਇਲੈਕਸ਼ਨ ਦੇ ਵਿੱਚ ਉਹਦਾ ਇਹਦੇ ਨਾਲ ਪੇਚਾ ਪੈ ਗਿਆ ਸੀ। ਬਲਕਾਰ ਸਿੰਘ ਹੁਣਾਂ ਨੂੰ ਬਲਕਾਰੀ ਕਹਿੰਦਾ ਕਿ ਮੈਨੂੰ ਪਤਾ ਬਲਕਾਰੀ ਦੇ ਕਿੰਨੇ ਕੀ ਪੱਲੇ ਹੈ, ਕਿਉਂਕਿ ਉਹ ਲਵਾਉਂਦੇ ਰਹੇ ਨੇ ਅਕਾਲੀ ਸਰਕਾਰ ਵੇਲੇ, ਬਲਕਾਰ ਸਿੰਘ ਹੁਣਾਂ ਨੂੰ ਅਹੁਦੇ ਮਿਲਦੇ ਰਹੇ ਨੇ, ਉਹਨੂੰ ਪਤਾ, ਇਸੇ ਕਰਕੇ ਕਹਿੰਦਾ ਕਿ ਮੈਂ ਜਾਣਦਾ ਵੱਡੇ ਬਲਕਾਰੀ ਨੂੰ। ਪਰ ਜਦੋਂ ਫਿਰ ਬਲਕਾਰ ਸਿੰਘ ਹੁਣਾਂ ਨੇ ਵੀ ਅੱਗੇ ਬੜਕ ਮਾਰੀ ਸੀ ਕਿ ਕੋਈ ਨਹੀਂ, ਮੈਂ ਵੀ ਰੰਗਰੇਟਾ ਗੁਰੂ ਦਾ ਬੇਟਾ, ਕੋਈ ਗੱਲ ਨਹੀਂ, ਅਸੀਂ ਵੀ ਮਾਝੇ ਵਾਲੇ ਹਾਂ। ਫਿਰ ਹੁਣ ਕਹਿੰਦਾ ਕਿ ਵੀ ਤੇਰਾ ਹੁਣ ਪਿਆ ਕਿਸੇ ਦੇ ਨਵਾਬ, ਫਿਰ ਤੈਨੂੰ ਦੱਸਾਂਗੇ ਨਾ। ਉਸ ਕਰਕੇ ਉਹਨੂੰ ਇੱਜ਼ਤ ਵੋਟਾਂ ਵੀ ਪਈਆਂ ਹੈਗੀਆਂ ਨੇ। ਪਰ ਆਹ ਜਿਹੜੀ ਵੀਡੀਓ ਬਾਅਦ ਚ ਆਈ ਨਾ, ਉਹ ਬਲਕਾਰ ਸਿੰਘ ਹੁਣਾਂ ਦਾ ਕਰੈਕਟਰ ਜਿਹੜਾ ਨਾ ਉਸ ਤੇ ਲੋਕਾਂ ਨੂੰ ਲੱਗਾ ਯਾਰ ਇਹ ਇੱਕ ਪੁਲਿਸ ਵਾਲਾ, ਪੁਲਿਸ ਵਾਲੇ ਤੋਂ ਇੱਕ MLA ਬਣ ਗਿਆ, MLA ਤੋਂ ਇੱਕ ਮੰਤਰੀ ਬਣ ਗਿਆ ਨਾ। ਹੁਣ ਜਿਹੜੇ ਬੰਦੇ ਦੀ ਇੰਨੀ ਗੰਦੀ ਵੀਡੀਓ ਵਾਇਰਲ ਹੋਈ, ਉਹਨੂੰ ਤੇ ਜਿਹੜੇ ਪੁਲਿਸ ਅਫਸਰ ਇਸ ਟਾਈਮ ਨਾ, ਉਹ ਵੀ ਸਲੂਟ ਮਾਰਨ ਲੱਗੇ, ਸ਼ਰਮ ਮਹਿਸੂਸ ਕਰਦੇ ਹੋਣਗੇ ਕਿ ਯਾਰ ਅਸੀਂ ਇਸ ਬੰਦੇ ਨੂੰ ਸਲੂਟ ਮਾਰ ਰਹੇ ਹਾਂ। ਔਰ ਜਿਹੜੇ ਸਕੂਲਾਂ ਦੇ ਵਿੱਚ, ਕਾਲਜਾਂ ਦੇ ਵਿੱਚ ਮੈਨੂੰ ਲੱਗਦਾ ਲੋਕੀ ਬੁਲਾ ਰਹੇ ਹੈਗੇ ਨੇ, ਮੈਂ ਤੇ ਉਹਨਾਂ ਤੇ ਵੀ ਹੈਰਾਨੀ ਆਉਂਦੀ ਹੈ ਕਿ ਅਜਿਹੇ ਲੋਕਾਂ ਨੂੰ ਕਿਉਂ ਬੁਲਾਇਆ ਜਾ ਰਿਹਾ ਹੈਗਾ ਜਿਨ੍ਹਾਂ ਦਾ ਕਰੈਕਟਰ ਹੀ ਇੰਨਾ ਢਿੱਲਾ ਹੈਗਾ। ਔਰ ਬਿਲਕੁਲ, ਪਰ ਇਹਨਾਂ ਲੀਡਰਾਂ ਨੂੰ ਇੰਡੀਆ ਦੇ ਵਿੱਚ ਇਹੀ ਆ ਕਿ ਏਡੇ ਮੋਟੀ ਚਮੜੀ ਵਾਲੇ ਬਣ ਜਾਂਦੇ ਨੇ, ਇਹਨਾਂ ਨੂੰ ਫਿਰ ਕੋਈ ਲੱਥੀ ਚੜੀ ਦਾ ਕੋਈ ਖਿਆਲ ਨਹੀਂ ਹੁੰਦਾ ਹੈਗਾ, ਚਾਹੇ ਨੰਗੇ ਭੁੜਕਣ, ਚਾਹੇ ਹੋਰ, ਚਾਹੇ ਵੀਡੀਓ, ਇਹ ਸਾਹਮਣੇ ਹੀ ਹੈ, ਐਗਜ਼ਾਮਪਲਾਂ ਪੰਜਾਬ ਦੇ ਵਿੱਚ ਸਾਹਮਣੇ ਹੀ ਹੈ ਜੀ।
ਵੀਡੀਓ ਨੇ ਤਾਂ ਚਲੋ ਪੰਗੇ ਪਾਏ ਹੀ, ਇਹ ਤੋਂ ਪਹਿਲਾਂ ਵੀ ਬਲਕਾਰ ਸਿੰਘ ਦੇ ਇੱਕ ਲੜਕੇ ਨੂੰ ਜਦੋਂ ਵੀਡੀਓ ਜਿਹੜਾ ਕੀ ਹੈ ਇੱਕ ਯੂਨੀਵਰਸਿਟੀ ਦੇ ਵਿੱਚ ਨੌਕਰੀ ਪੋਸਟ ਕ੍ਰੀਏਟ ਕੀਤੀ ਜਾਂਦੀ ਹੈ, ਫਿਰ ਉੱਥੇ ਅਪਲਾਈ ਕੋਈ ਨਹੀਂ ਕਰਵਾਇਆ ਜਾਂਦਾ, ਇਕੱਲੇ ਇਹਨਾਂ ਦੇ ਪੁੱਤਰ ਨੇ ਜਿਹੜੇ ਉਹਨਾਂ ਨੂੰ ਨੌਕਰੀ ਦੇ ਦਿੱਤੀ ਜਾਂਦੀ ਹੈ। ਫਿਰ ਇੱਕ ਹੈਂਡੀਕੈਪਡ ਸਰਟੀਫਿਕੇਟ ਬਣਾਉਣ ਦਾ ਰੌਲਾ ਪਿਆ। ਇਹ ਦੋ ਤਿੰਨ ਵਿਵਾਦ ਪਹਿਲਾਂ ਵੀ ਰਹੇ ਹੈ, ਪਰ ਇਸ ਨੇ ਜ਼ਿਆਦਾ ਡੈਂਟ ਪਾਇਆ ਜਿਹੜਾ ਵੀਡੀਓ ਵਾਲਾ ਮਸਲਾ।
ਬਿਲਕੁਲ ਲਾਜ਼ਮੀ ਤੌਰ ਤੇ ਉਹਦੇ 'ਚ ਨਾ ਵੀ ਸਰਕਾਰ ਨੇ ਇਹਨਾਂ ਤੇ ਹੱਥ ਰੱਖਿਆ ਨਾ ਵੀ ਮੁੰਡੇ ਨੂੰ ਸਿਲੈਕਸ਼ਨ ਹੋ ਜਾਂਦੀ ਹੈ ਪੰਜਾਬ ਟੈਕਨੀਕਲ ਯੂਨੀਵਰਸਿਟੀ, ਕੋਈ ਨਹੀਂ ਪੁੱਛਦਾ ਹੈਗਾ। ਇੱਕ ਚੰਗਾ ਭਲਿਆ ਬੰਦਾ SP rank ਤੋਂ ਰਿਟਾਇਰ ਹੁੰਦਾ, ਉਹ ਬਾਅਦ 'ਚ ਇੱਕ ਸਰਟੀਫਿਕੇਟ ਬਣਾ ਲੈਂਦਾ ਕਿ ਮੇਰਾ ਮੁੰਡਾ ਪੁਲਿਸ ਦੇ ਵਿੱਚ ਸਬ ਇੰਸਪੈਕਟਰ ਭਰਤੀ ਹੋ ਜਾਏ। ਪਤਾ ਨਹੀਂ ਹੋਇਆ ਕਿ ਨਹੀਂ ਹੋਇਆ, ਰੱਬ ਜਾਣਦੇ ਨੇ ਜਾਂ ਇਹ ਜਾਣਦੇ ਨੇ ਜਾਂ ਪੰਜਾਬ ਸਰਕਾਰ ਜਾਣਦੀ ਆ ਜਾਂ ਪੁਲਿਸ ਵਾਲੇ ਜਾਣਦੇ ਨੇ, ਹਨਾ। ਇੱਕ ਬੰਦਾ ਐਡਾ ਫਿੱਟ, ਵੀ ਫਿਜ਼ੀਕਲ ਤੌਰ ਤੇ ਫਿੱਟ, ਮਤਲਬ ਫਿੱਟ ਨੇ, ਰਿਕਾਰਡ 'ਚ ਨੌਕਰੀ, SP rank ਦਾ ਅਧਿਕਾਰੀ ਰਿਹਾ, ਜਲੰਧਰ ਦੇ ਵਿੱਚ DCP level ਦੇ ਅਹੁਦੇ ਮਿਲੇ ਨੇ।
ਰਿਕਾਰਡ 'ਚ ਨੌਕਰੀ ਕੀਤੀ
ਹੁਣ ਅਜਿਹੀ ਸਥਿਤੀ ਦੇ ਵਿੱਚ ਇਹ ਵਿਵਾਦਾਂ ਦਾ ਨਾਮ ਦੂਜਾ ਬਲਕਾਰ ਹੈ, ਪਰ ਸਰਕਾਰ ਨੇ ਕੁਝ ਐਕਸ਼ਨ ਨਹੀਂ ਕੀਤਾ। ਹੋ ਸਕਦਾ ਕਿ ਜਲੰਧਰ ਜ਼ਿਮਨੀ ਚੋਣ ਤੋਂ ਬਾਅਦ ਚਰਚਾ ਕਿ ਬੜੇ ਮੰਤਰੀਆਂ ਦੇ ਵਿਭਾਗ ਬਦਲੇ ਜਾ ਸਕਦੇ ਨੇ, ਕਿਉਂਕਿ ਜਿਹੜਾ ਸਪੋਰਟਸ ਦਾ ਮਹਿਕਮਾ ਮੀਤ ਹੇਰ ਕੋਲ ਸੀ, ਉਹ ਹਜੇ ਤੇ ਸਿਧਾਂਤਿਕ ਤੌਰ ਤੇ ਮੁੱਖ ਮੰਤਰੀ bhagwant mann ਸਾਹਿਬ ਕੋਲ ਆ ਗਿਆ, ਲੇਕਿਨ ਜਿਹੜਾ ਸਪੋਰਟਸ ਮਹਿਕਮਾ, ਕਿਉਂਕਿ ਸੀਐਮ ਸਾਹਿਬ ਕੋਲ ਪਹਿਲਾਂ ਹੀ 19 ਦੇ ਕਰੀਬ ਮਹਿਕਮੇ ਨੇ, ਮੰਤਰੀਆਂ ਦੇ ਮਹਿਕਮੇ ਦੇ ਵਿੱਚ ਬਦਲਾਅ ਹੋਣਾ ਲਾਜ਼ਮੀ ਹੈਗਾ। ਹੋ ਸਕਦਾ ਕਿ ਉਦੋਂ ਇੱਕ ਅੱਧੇ ਮੰਤਰੀ ਦੀ ਛੁੱਟੀ ਹੋ ਜਾਏ ਜਾਂ ਜ਼ਿਆਦਿਆਂ ਦੀ ਵੀ ਹੋ ਜੇ, ਪਰ ਹੁਣ ਸੱਚਾਈ ਹੈ ਕਿ ਇਹ ਜਿਹੜੀ ਜਲੰਧਰ ਜ਼ਿਮਨੀ ਚੋਣ ਜਿੱਥੇ ਸਰਕਾਰ ਵਾਸਤੇ ਕਰੋ ਜਾਂ ਮਰੋ ਵਾਲੀ ਸਥਿਤੀ ਬਣੀ ਆ, ਉਹਨੂੰ ਲੈ ਕੇ ਸਰਕਾਰ ਇਹ ਬਲਕਾਰ ਸਿੰਘ ਨੂੰ ਪਾਸੇ ਰੱਖਿਆ।